ਦਾ ਟੌਪਿਕ ਹੈ, ਰਿਸ਼ਤੇ ਨਿਭਾਓ, ਜ਼ਿੰਦਗੀ ਆਪਣੇ ਆਪ ਹੀ ਸੌਖੀ ਹੋ ਜਾਏਗੀ। ਅਕਸਰ ਅਸੀਂ ਇਹ ਸੁਣਦੇ ਹਾਂ ਕਿ ਅੱਜ ਦੀ ਜ਼ਿੰਦਗੀ ਬਹੁਤ ਹੀ ਔਖੀ ਹੋ ਗਈ ਹੈ, ਸਮਾਂ ਹੀ ਨਹੀਂ ਮਿਲਦਾ, ਮਨ ਸ਼ਾਂਤ ਨਹੀਂ ਰਹਿੰਦਾ, ਹਰ ਵੇਲੇ ਕੋਈ ਨਾ ਕੋਈ ਟੈਨਸ਼ਨ ਲੱਗੀ ਰਹਿੰਦੀ ਹੈ। ਪਰ ਜਰਾ ਕੁ ਠਹਿਰ ਕੇ ਸੋਚੀਏ ਤਾਂ ਪਤਾ ਲੱਗਦਾ ਹੈ ਕਿ ਇਹ ਜ਼ਿੰਦਗੀ ਅਸਲ ਵਿੱਚ ਔਖੀ ਨਹੀਂ ਹੋਈ, ਅਸੀਂ ਆਪਣੇ ਰਿਸ਼ਤਿਆਂ ਤੋਂ ਦੂਰ ਹੋ ਗਏ ਹਾਂ। ਇੱਕ ਆਮ ਜਿਹਾ ਘਰ ਹੁੰਦਾ ਹੈ, ਮਾਂ, ਬਾਪ, ਬੱਚੇ, ਸਾਰਾ ਕੁਝ ਹੁੰਦਾ ਹੈ। ਖਾਣ ਨੂੰ ਰੋਟੀ, ਰਹਿਣ ਨੂੰ ਘਰ, ਜੀਣ ਨੂੰ ਸਹੂਲਤਾਂ, ਪਰ ਫਿਰ ਵੀ ਘਰ ਦੇ ਅੰਦਰ ਇੱਕ ਖਾਮੋਸ਼ੀ ਹੁੰਦੀ ਹੈ। ਉਹ ਖਾਮੋਸ਼ੀ ਜੋ ਬੋਲਣ ਨਾਲ ਨਹੀਂ, ਸੁਣਨ ਨਾਲ ਟੁੱਟਦੀ ਹੈ। ਸਵੇਰੇ ਮਾਂ ਚਾਹ ਦਾ ਕੱਪ ਬਣਾ ਕੇ ਰੱਖ ਦਿੰਦੀ ਹੈ, ਪਹਿਲਾਂ ਵਰਗਾ ਪੁੱਛਣਾ ਨਹੀਂ ਰਹਿੰਦਾ ਕਿ ਚਾਹ ਠੀਕ ਬਣੀ ਹੈ ਨਹੀਂ। ਬਾਪ ਅਖਬਾਰ ਪੜ੍ਹਦਾ ਰਹਿੰਦਾ ਹੈ, ਪਰ ਅੱਖਾਂ ਅਖਬਾਰ 'ਤੇ ਨਹੀਂ, ਮਨ ਵਿੱਚ ਕਿਤੇ ਹੋਰ ਹੁੰਦੀਆਂ ਹਨ। ਬੱਚੇ ਆਪਣੇ ਕਮਰਿਆਂ ਵਿੱਚ, ਮੋਬਾਈਲਾਂ ਵਿੱਚ ਸਭ ਵਿਅਸਤ ਹਨ। ਹੈ ਸਭ ਇਕੱਠੇ ਇੱਕ ਘਰ ਵਿੱਚ, ਪਰ ਅੰਦਰੋਂ ਹਰ ਕੋਈ ਇਕੱਲਾ ਹੈ। ਅਸੀਂ ਸੋਚਦੇ ਹਾਂ ਕਿ ਅਸੀਂ ਜੋ ਵੀ ਕੁਝ ਕਰ ਰਹੇ ਹਾਂ, ਪਰਿਵਾਰ ਲਈ ਕਰ ਰਹੇ ਹਾਂ। ਦਿਨ ਰਾਤ ਮਿਹਨਤ, ਦੌੜ ਭੱਜ, ਟੈਨਸ਼ਨਾਂ, ਸਭ ਕੁਝ ਆਪਣੇ ਲੋਕਾਂ ਦੀ ਖੁਸ਼ੀ ਲਈ ਹੈ। ਪਰ ਹਕੀਕਤ ਇਹ ਹੈ ਕਿ ਜਿਨ੍ਹਾਂ ਲਈ ਅਸੀਂ ਇਹ ਸਾਰਾ ਕੁਝ ਕਰ ਰਹੇ ਹੁੰਦੇ ਹਾਂ, ਉਹਨਾਂ ਨਾਲ ਬੈਠਣ ਦਾ ਸਮਾਂ ਹੀ ਨਹੀਂ ਹੁੰਦਾ। ਮਾਂ ਬਾਪ ਸਾਡੇ ਕੋਲੋਂ ਕੁਝ ਜ਼ਿਆਦਾ ਨਹੀਂ ਮੰਗਦੇ, ਨਾ ਉਹਨਾਂ ਨੂੰ ਕੋਈ ਮਹਿੰਗੇ ਤੋਹਫੇ ਚਾਹੀਦੇ ਆ, ਨਾ ਉਹਨਾਂ ਨੂੰ ਕੋਈ ਵੱਡਾ ਘਰ ਚਾਹੀਦਾ। ਉਹ ਤਾਂ ਸਿਰਫ ਇਹ ਚਾਹੁੰਦੇ ਹਨ ਕੋਈ ਉਹਨਾਂ ਨੂੰ ਸੁਣ ਲਵੇ, ਕੋਈ ਦੋ ਮਿੰਟ ਬੈਠ ਕੇ ਇਹ ਹੀ ਪੁੱਛ ਲਵੇ ਕਿ ਅੱਜ ਦਿਨ ਕਿਵੇਂ ਲੰਘਿਆ। ਪਰ ਅਸੀਂ ਹਮੇਸ਼ਾ ਹੀ ਕਹਿ ਦਿੰਦੇ ਹਾਂ, ਅਜੇ ਨਹੀਂ, ਫਿਰ ਕਦੇ। ਹੌਲੀ ਹੌਲੀ ਸਮਾਂ ਲੰਘਦਾ ਜਾਂਦਾ ਆ, ਮਾਂ ਦੇ ਵਾਲ ਸਫੈਦ ਹੋਣ ਲੱਗਦੇ ਆ, ਬਾਪ ਦੀ ਚਾਲ ਹੌਲੀ ਹੋ ਜਾਂਦੀ ਹੈ। ਇਹ ਸਾਰਾ ਕੁਝ ਦੇਖ ਕੇ ਵੀ ਅਸੀਂ ਇਗਨੋਰ ਕਰ ਦਿੰਦੇ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਇਹ ਤਾਂ ਇੱਕ ਸਧਾਰਨ ਜਿਹੀਆਂ ਗੱਲਾਂ, ਸਮੇਂ ਦੇ ਨਾਲ। ਸਾਨੂੰ ਲੱਗਦਾ ਹੈ ਕਿ ਮਾਂ ਬਾਪ ਹਮੇਸ਼ਾ ਸਾਡੇ ਨਾਲ ਹੀ ਰਹਿਣਗੇ। ਪਰ ਇੱਕ ਦਿਨ ਅਚਾਨਕ ਹੀ ਘਰ ਦਾ ਮਾਹੌਲ ਬਦਲ ਜਾਂਦਾ। ਕਿਵੇਂ? ਮਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਘਰ ਵਿੱਚ ਉਹੀ ਖਾਮੋਸ਼ੀ, ਪਰ ਹੁਣ ਉਹ ਚੁੱਪ ਡਰਾਉਣ ਲੱਗਦੀ ਹੈ। ਹਸਪਤਾਲ ਦੇ ਕਮਰੇ ਵਿੱਚ ਮਾਂ ਬਿਸਤਰੇ 'ਤੇ ਪਈ ਹੁੰਦੀ ਹੈ, ਉਹੀ ਮਾਂ ਜੋ ਕਦੀ ਸਾਨੂੰ ਬਿਮਾਰ ਨਹੀਂ ਹੋਣ ਦਿੰਦੀ ਸੀ। ਪਰ ਉਸ ਵੇਲੇ ਜਦੋਂ ਅਸੀਂ ਮਾਂ ਦਾ ਹੱਥ ਫੜਦੇ ਹਾਂ ਤਾਂ ਅਹਿਸਾਸ ਹੁੰਦਾ ਹੈ ਕਿ ਮਾਂ ਦੇ ਹੱਥ ਕਿੰਨੇ ਕਮਜ਼ੋਰ ਹੋ ਗਏ ਹਨ। ਇਹ ਉਹੀ ਹੱਥ ਹਨ ਜਿਨ੍ਹਾਂ ਨੇ ਸਾਨੂੰ ਸਹਾਰਾ ਦਿੱਤਾ, ਪਾਲਿਆ, ਸੰਭਾਲਿਆ। ਅੱਖਾਂ ਆਪਣੇ ਆਪ ਹੀ ਭਿੱਜ ਜਾਂਦੀਆਂ ਹਨ, ਪਰ ਉਸ ਸਮੇਂ ਕੁਛ ਕਹਿਣ ਲਈ ਸ਼ਬਦ ਨਹੀਂ ਮਿਲਦੇ। ਬਾਪ ਬਾਹਰ ਚੁੱਪਚਾਪ ਬੈਠਾ ਹੁੰਦਾ ਹੈ, ਉਹ ਕੁਝ ਨਹੀਂ ਬੋਲਦਾ, ਬਸ ਉਸ ਦੀ ਚੁੱਪ ਹੀ ਸਾਰਾ ਕੁਝ ਕਹਿੰਦੀ ਰਹਿੰਦੀ ਹੈ।
ਉਹ ਕਹਿੰਦਾ ਹੈ, ਅਸੀਂ ਕਦੀ ਵੀ ਕਿਸੇ ਤੋਂ ਕੁਛ ਨਹੀਂ ਮੰਗਿਆ, ਸਿਰਫ ਇਹੀ ਚਾਹਿਆ ਸੀ ਕਿ ਘਰ ਵਿੱਚ ਰੌਣਕ ਰਹੇ, ਆਪਣੇ ਲੋਕਾਂ ਦੀ ਆਵਾਜ਼ ਸੁਣੀ ਜਾਵੇ। ਉਸ ਰਾਤ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਹਾਂ, ਸਾਨੂੰ ਨੀਂਦ ਨਹੀਂ ਆਉਂਦੀ। ਵਾਰ-ਵਾਰ ਇਹੀ ਸੋਚ ਹੁੰਦੀ ਹੈ ਕਿ ਅਸੀਂ ਕਿਹੜੀ ਦੌੜ 'ਚ ਲੱਗੇ ਰਹੇ, ਕਿੰਨਾ ਕੁ ਕਮਾ ਲਿਆ, ਪਰ ਗੁਆ ਕਿੰਨਾ ਕੁਛ ਦਿੱਤਾ। ਸਮਾਂ, ਗੱਲਾਂ, ਹਾਸੇ, ਪਰਿਵਾਰ, ਮਾਂ-ਪਿਓ, ਇਹ ਸਭ ਕੁਝ ਵਾਪਸ ਨਹੀਂ ਆਉਂਦਾ। ਚਲੋ, ਫਿਰ ਸਮਾਂ ਬਦਲਦਾ ਆ, ਮਾਂ ਦੀ ਤਬੀਅਤ ਸੁਧਰਦੀ ਆ, ਫਿਰ ਸਿਰਫ ਮਾਂ ਹੀ ਨਹੀਂ ਸੰਭਲਦੀ, ਮਨ ਵੀ ਬਦਲਦਾ ਹੈ। ਹੁਣ ਸਵੇਰੇ ਚਾਹ ਸਿਰਫ ਪੀਣ ਲਈ ਨਹੀਂ ਹੁੰਦੀ, ਗੱਲਾਂ ਕਰਨ ਲਈ ਵੀ ਹੁੰਦੀ ਹੈ। ਬਾਪ ਦੀ ਗੱਲ ਧਿਆਨ ਨਾਲ ਸੁਣੀ ਜਾਂਦੀ ਹੈ। ਕੋਈ ਵੱਡਾ ਉਪਕਾਰ ਨਹੀਂ ਕੀਤਾ ਜਾਂਦਾ, ਸਿਰਫ ਮੌਜੂਦਗੀ ਵਿਖਾਈ ਜਾਂਦੀ ਹੈ। ਫਿਰ ਸਮਝ ਆਉਂਦੀ ਹੈ ਕਿ ਰਿਸ਼ਤੇ ਨਿਭਾਉਣਾ ਕੋਈ ਵੱਡੀ ਕੁਰਬਾਨੀ ਨਹੀਂ ਹੈ, ਇਹ ਤਾਂ ਸਿਰਫ ਥੋੜ੍ਹਾ ਜਿਹਾ ਸਮਾਂ ਦੇਣ ਦੀ ਗੱਲ ਹੁੰਦੀ ਹੈ, ਥੋੜ੍ਹਾ ਜਿਹਾ ਸੁਣਨ ਦੀ ਗੱਲ ਹੁੰਦੀ ਹੈ, ਥੋੜ੍ਹਾ ਜਿਹਾ ਸਮਝਣ ਦੀ ਗੱਲ ਹੁੰਦੀ ਹੈ। ਜਦੋਂ ਘਰ ਦੇ ਅੰਦਰ ਰਿਸ਼ਤੇ ਠੀਕ ਹੋ ਜਾਂਦੇ ਹਨ, ਤਾਂ ਬਾਹਰ ਦੀ ਦੁਨੀਆ ਆਪਣੇ ਆਪ ਆਸਾਨ ਲੱਗਣ ਲੱਗ ਜਾਂਦੀ ਹੈ। ਦੌੜ ਹਲਕੀ ਹੋ ਜਾਂਦੀ ਹੈ, ਮਨ ਸ਼ਾਂਤ ਰਹਿੰਦਾ ਹੈ, ਤਾਂ ਜ਼ਿੰਦਗੀ ਫਿਰ ਸੌਖੀ ਸੌਖੀ ਲੱਗਣ ਲੱਗਦੀ ਹੈ। ਇਸ ਲਈ ਹਮੇਸ਼ਾ ਇਹ ਯਾਦ ਰੱਖੋ, ਜ਼ਿੰਦਗੀ ਸੌਖੀ ਬਣਾਉਣ ਲਈ ਕੋਈ ਨਵੀਆਂ ਚੀਜ਼ਾਂ ਦੀ ਲੋੜ ਨਹੀਂ, ਸਿਰਫ ਆਪਣੇ ਲੋਕਾਂ ਨਾਲ ਜੁੜੇ ਰਹਿਣ ਦੀ ਲੋੜ ਹੈ, ਰਿਸ਼ਤੇ ਨਿਭਾਉਣ ਦੀ ਲੋੜ ਹੈ, ਕਿਉਂਕਿ ਜਦੋਂ ਰਿਸ਼ਤੇ ਸਹੀ ਹੁੰਦੇ ਹਨ ਤਾਂ ਜ਼ਿੰਦਗੀ ਆਪਣੇ ਆਪ ਹੀ ਸੌਖੀ ਹੋ ਜਾਂਦੀ ਹੈ।